ਇਹ ਨਾਲੀ ਆਪਣਾ ਤੇ ਕਿੱਥੇ ਰਹਿੰਦੇ ਆ ਤੇ ਕੀ ਘਟਨਾ ਹੋਈ ਹੈ ਭਾਈ ਜੀ ਮੇਰਾ ਨਾਮ ਪ੍ਰਵੀਨ ਕੁਮਾਰ ਆ ਹਬੋਰ ਰੋਡ ਦੇ ਅਸੀਂ ਵਾਸੀ ਆ ਨਾਗਪਾਲ ਡੈਰੀਏ ਛੋਟੀ ਜੀ ਸਾਡੀ ਦੁਕਾਨਦਾਰੀ ਆ ਠੀਕ ਆ ਅਸੀਂ ਘਿਓ ਦੇ ਘਿਓ ਦੇ ਪੈਕੇਟ ਭਰ ਕੇ ਰੱਖੇ ਹੋਏ ਸੀ ਆਹਦਾ ਧੂਪ ਬੱਤੀ ਕਰ ਰਿਹਾ ਸਫਾਈ ਕਰ ਰਿਹਾ ਕੋਈ ਸਮਾਨ ਲੈਣ ਵਾਸਤੇ ਮੈਂ ਅੰਦਰ ਗਿਆ ਜਿੰਨੀ ਦੇਰ ਨੂੰ ਮੈਂ ਅੰਦਰ ਗਿਆ ਉਨੀ ਦੇਰ ਨੂੰ ਇਹ ਦੁਕਾਨ ਦੇ ਵਿੱਚ ਵੜ ਗਿਆ ਅਸੀਂ ਕੈਮਰਾ ਦੇ ਵਿੱਚ ਵੇਖਿਆ ਜਦੋਂ ਕਿ ਇਹ ਫਰਿੱਜ ਖੋਲ ਕੇ ਘਿਓ ਦੇ ਪੈਕੇਟ ਕੱਢਣ ਲੱਗਿਆ ਸੀ ਵਿੱਚੋਂ ਕਿੰਨੇ ਵਜੇ ਦਾ ਸਮਾਂ ਸੀਗਾ ਕੋਈ 8 8:30 ਵਜੇ ਦੇ ਲਗਭਗ ਦਾ ਸਮਾਂ ਕੱਲੇ ਸੀ ਕਿਸੇ ਦੁਕਾਨ ਤੇ ਨਹੀਂ ਕੱਲਾ ਹੀ ਸੀ ਮੈਂ ਪਹਿਲਾਂ ਵੀ ਕਦੇ ਆਇਆ ਨਹੀਂ ਪਹਿਲਾਂ ਅਸੀਂ ਕਦੇ ਨਹੀਂ ਵੇਖਿਆਗਾ ਬਾਹਰ ਤੁਸੀਂ ਕਿਸ ਨੂੰ ਬੁਲਾਇਆ ਕਿਵੇਂ ਉਸ ਤੋਂ ਬਾਅਦ ਕਿਸ ਨੂੰ ਬੁਲਾਇਆ ਉਸ ਤੋਂ ਬਾਅਦ ਸਾਰੇ ਅਸੀਂ ਜਦੋਂ ਇਹਨੂੰ ਫੜਨ ਲੱਗੇ ਆ ਇਹ ਥੱਲੇ ਡਿੱਗ ਗਿਆ ਭੱਜ ਕੇ ਅਸੀਂ ਇਹਨੂੰ ਫੜ ਕੇ ਲਿਆਂਦਾ ਦੂਰੋਂ ਜਾ ਕੇ ਤੇ ਹੌਲੀ-ਹੌਲੀ ਕਰਕੇ ਸਾਰੀ ਸਾਰਾ ਏਰੀਆ ਇਕੱਠਾ ਹੋ ਗਿਆ ਮਹੱਲਾ ਟੱਕਾ ਹੋ ਗਿਆ ਸਾਰੀ ਫਿਰ ਵੀਡੀਓ ਆਈਆਂ ਸਾਰਿਆਂ ਨੇ ਦੱਸਿਆ ਸਾਡੀ ਦੁਕਾਨ ਤੋਂ ਚੋਰੀ ਕੀਤੀ ਹੈ ਸਾਡੀ ਦੁਕਾਨ ਤੋਂ ਚੋਰੀ ਕੀਤੀ ਹੈ ਆਹ ਬੰਦਾ ਮੇਰੀ ਦੁਕਾਨ ਤੋਂ ਆਜਾ ਕੇ ਲੈ ਗਿਆ ਮੇਰੀ ਦੁਕਾਨ ਤੋਂ ਆਜਾ ਕੇ ਲੈ ਗਿਆ ਪਬਲਿਕ ਦੇ ਵੇ ਤੇ ਜਿੰਨੇ ਬੰਦੇ ਖੜੇ ਆ ਤੁਸੀਂ ਪੁੱਛ ਸਕਦੇ ਹੋ ਕਈ ਜਾਂ ਕਈਆਂ ਦੀਆਂ ਚੋਰੀਆਂ ਦੁਕਾਨਾਂ ਤੋਂ ਕੀਤੀ ਆ ਇਹ ਕਾਰੇ ਤੇ ਆਇਆ ਸੀ ਜੀ ਇਹ ਐਕਟਿਵਾ ਤੇ ਆਇਆ ਸੀ ਸਾਨੂੰ ਨਹੀਂ ਪਤਾ ਖੜੀ ਆ ਕੋਲੇ ਐਕਟਿਵਾ ਤੁਹਾਡੇ ਸਾਹਮਣੇ ਤੁਸੀਂ ਨੰਬਰ ਦਿਖਾ ਸਕਦੇ ਹੋ ਅਗਲੀ ਪਲੇਟ ਟੁੱਟੀ ਹੋਈ ਆ ਪਿਛਲੀ ਲੱਗੀ ਆ ਚੋਰੀ ਦੀ ਆ ਜਾਂ ਇਹਦੀ ਫੁੱਲ ਦੀ ਆਤੀ ਆ ਸਾਨੂੰ ਨਹੀਂ ਪਤਾ ਕੋਈ ਸਮਾਰ ਹੋਰ ਵੀ ਬਰਾਮਦ ਹੋ ਜਾਂਦੇ ਨਹੀਂ ਸਾਨੂੰ ਕੋਈ ਬਰਾਮਦ ਨਹੀਂ ਹੋਇਆ ਇਹ ਕਹਿੰਦੀ ਸ਼ਰਟ ਬਰਾਮਦ ਹੋਈ ਆ ਹੋ ਸਕਦਾ ਚੋਰੀ ਕਰਕੇ ਇਹ ਦੁਬਾਰਾ ਕਪੜਾ ਕਪੜੇ ਚੇਂਜ ਕਰਨ ਵਾਸਤੇ ਰੱਖੀ ਹੋਵੇ। ਤੁਹਾਡੀ ਦੁਕਾਨ ਤੇ ਆ ਕੇ ਕੀ ਕਹਿੰਦੇ ਸਮਾਰ ਲੈਣਾ? ਨਹੀਂ ਜੀ ਸਾਡੀ ਦੁਕਾਨ ਤੇ ਅਸੀਂ ਦੁਕਾਨ ਦੇ ਅੰਦਰ ਮੌਜੂਦ ਨਹੀਂ ਸੀਗੇ। ਉਸ ਟਾਈਮ ਤੇ ਅਸੀਂ ਅੰਦਰ ਦੁਕਾਨ ਦੇ ਮੌਜੂਦ ਨਹੀਂ ਸੀਗੇ ਤੇ ਇਹ ਦੁਕਾਨ ਦਾ ਅੱਗੋਂ ਰਸਤਾ ਸੀ ਬੰਦ ਕੀਤਾ ਹੋਇਆ ਸੀ ਇਹਨੇ ਰਸਤਾ ਪਾਸੇ ਖੋਲ ਕੇ ਅੰਦਰ ਵੜਿਆ। ਆਈ ਸੀ ਜੀ ਜੀ ਐਥੇ ਕੀ ਗੱਲਬਾਤ ਹੋਈ ਆ ਔਰ ਕੀ ਕਰਨਾ ਵਾਸਤੇ? ਸਾਡੇ ਕੋਲੇ ਜੀ 112 ਤੇ ਕੰਪਲੇਂਟ ਆਈ ਸੀਗੀ 9 ਵਜੇ। ਆ ਇੱਕ ਚੋਰ ਫੜਿਆ ਸੀ ਨਾਗਪਾਲ ਡੇਰੀ ਤੇ ਚੋਰੀ ਕਰਦਾ ਤੇ ਅਸੀਂ 112 ਤੋਂ ਮੌਕੇ ਤੇ ਪਹੁੰਚੇ ਹਾਂ ਤੇ ਨੂੰ ਲੈ ਕੇ ਚੱਲੇ ਆ ਜੀ ਤੇ ਅਗਲੀ ਬੰਦੀ ਕਾਰਵਾਈ ਜਿਹੜੀ ਚੌਂਕੀ ਵੱਲੋਂ ਕੀਤੀ ਜਾਊਗੀ ਇਨਚਾਰਜ ਨਾਲ ਗੱਲ ਹੋਊਗੀ ਜੀ ਜੀ ਚੋਰੀ ਕੀ ਕਰਦਾ ਸੀ ਆ ਕੁਝ ਦੱਸਿਆ ਜੀ ਉਹ ਤਾਂ ਜੀ ਇਹਨਾਂ ਨੇ ਜਿਹੜੇ ਹੈਗੇ ਆ ਮਤਲਬ ਇਹਨਾਂ ਨੇ ਦੱਸਿਆ ਵੀ ਇਹ ਸਵੇਰ ਹੀ ਵੜ ਗਿਆ ਸੀ ਆਪਣੇ ਤੇ ਇਹਨਾਂ ਨੇ ਮੌਕੇ ਤੇ ਫੜ ਲਿਆ ਜੀ ਹਣ ਚੋਰੀ ਚਾਰੀ ਤਾਂ ਮੰਨ ਲਓ ਕਰਦਾ ਸੀ ਉਸ ਤੋਂ ਬਾਅਦ ਇਹਨੇ ਮੌਕੇ ਤੇ ਫੜ ਲਿਆ ਬੱਸ ਅੱਡਾ ਚਲ ਕੇ ਜਾ ਰਹੇ ਹਾਂ ਹਾਂਜੀ ਹਾਂਜੀ ਬੱਸ ਅੱਡਾ ਚਲ ਕੇ